UK ਵਿੱਚ ਛੇ ਹਜ਼ਾਰ ਭਾਰਤੀਆਂ ਨੂੰ ਮੁਲਕ ਛੱਡਣ ਦੇ ਹੁਕਮ। ਨਵੀਆਂ Immigration ਨੀਤੀਆਂ ਹੋ ਰਹੀਆਂ ਲਾਗੂ। ਰੈਫਿਊਜੀਆਂ ਦਾ ਦਾਖਲਾ ਮੁਕੰਮਲ ਤੌਰ ਤੇ ਕੀਤਾ ਜਾ ਰਿਹਾ ਬੰਦ।
ਬਾਕੀ ਪ੍ਰਵਾਸੀਆਂ ਦਾ ਮੁੱਦਾ ਜੀ ਬਹੁਤ ਗਰਮਾਇਆ ਹੋਇਆ ਹੈ। ਕੈਨੇਡਾ ਦੇ ਵਿੱਚ ਤਾਂ ਚਲੋ ਮਸਲਾ ਕਾਫੀ ਜ਼ਿਆਦਾ ਚਰਚਾ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਸਖਤੀ ਆਪਾਂ ਦੇਖੀ, ਹੁਣ ਕਹਿੰਦੇ UK ਦੇ ਵਿੱਚ ਵੀ ਚੂੜੀ ਕੱਸਣੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੀਆਰ ਬੰਦ ਕਰਤੀ ਹੈ।
ਬਿਲਕੁਲ ਕਹਾਂਗੇ ਹੈਰਾਨਕੁਨ ਫੈਸਲੇ। ਹਾਲਾਂਕਿ ਇੱਕ ਫੈਸਲਾ ਜਿਹੜਾ ਸਭ ਤੋਂ ਜ਼ਿਆਦਾ ਹੈਰਾਨਕੁਨ ਸਾਬਤ ਹੋਣਾ ਸੀ, ਉਸ ਤੋਂ ਪੈਰ ਪਿੱਛੇ ਖਿੱਚ ਲਏ UK ਸਰਕਾਰ ਨੇ, ਲੇਬਰ ਗਵਰਨਮੈਂਟ ਕੇਅਰ ਸਟਾਰਮਰ ਦੀ।
ਹੂੰ
ਪਰ ਪਹਿਲੀ ਕਹਾਂਗੇ ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਵੱਲੋਂ ਜਿਹੜਾ ਨਵਾਂ ਬਿੱਲ ਲਿਆਂਦਾ ਗਿਆ ਜਾਂ ਨਵਾਂ ਕਾਨੂੰਨ ਲਿਆਂਦਾ ਗਿਆ, ਬੇਹੱਦ ਹੈਰਾਨਕੁਨ ਹੈ। ਪਹਿਲਾਂ ਹੀ ਰੌਲਾ ਪੈ ਗਿਆ ਸੀਗਾ ਕਿਉਂਕਿ ਇਹਦੀਆਂ ਕੁਝ ਤਜਵੀਜ਼ਾਂ ਤੇ ਇਤਰਾਜ਼ ਜ਼ਾਹਰ ਕੀਤਾ ਗਿਆ। ਪਹਿਲਾਂ ਜਿਹੜੀ ਤਜਵੀਜ਼ ਸ਼ਾਮਲ ਸੀ, ਉਹਦੇ ਵਿੱਚ ਇਹ ਸੀ ਕਿ ਜਿਹੜੇ Refugees, ਅਸਾਈਲਮ ਕਲੇਮੈਂਟਸ UK ਦੇ ਵਿੱਚ ਕਿਸ਼ਤੀਆਂ ਦੇ ਰਾਹੀਂ ਦਾਖਲ ਹੋਣਗੇ, ਉਹਨਾਂ ਦੇ ਸਾਰੇ ਗਹਿਣੇ ਗੱਟੇ ਸਰਕਾਰ ਨੇ ਖੋਹ ਲੈਣੇ ਨੇ।
ਹੂੰ
ਜਿਹੜੀ ਵੀ ਕੀਮਤੀ ਚੀਜ਼ ਉਹਨਾਂ ਕੋਲ ਹੋਈ, ਉਹ ਖੋਹ ਲੈਣੀ ਹੈ।
ਹੂੰ
ਮਤਲਬ ਲੁਟੇਰਾ ਬਣਨ ਜਾ ਰਹੀ ਸੀ ਸਰਕਾਰ, ਤੁਸੀਂ ਅੰਦਾਜ਼ਾ ਲਾਓ। ਇਹ ਤਾਂ ਰੌਲਾ ਪੈ ਗਿਆ ਉਸ ਤੋਂ ਪਹਿਲਾਂ ਹੀ ਪਿੱਛੇ, ਮਤਲਬ ਬੈਕਫੁੱਟ ਤੇ ਚਲੀ ਗਈ ਸਰਕਾਰ।
ਹੂੰ
ਇਹ ਫਿਰ ਤਜਵੀਜ਼ ਪਿੱਛੇ ਮਤਲਬ ਰੱਦ ਕਰਨੀ ਪਈ, ਇਹ ਹਟਾਉਣੀ ਪਈ। ਪਰ ਹਲੇ ਵੀ ਕਹਾਂਗੇ ਕਿ ਬਹੁਤ ਕੁਝ ਕਰ ਦਿੱਤਾ ਗਿਆ ਹੈ ਜਿਹੜਾ ਨਵਾਂ ਬਿੱਲ ਲਿਆਂਦਾ ਜਾ ਰਿਹਾ ਹੈ Refugees ਨੂੰ ਕੰਟਰੋਲ ਕਰਨ ਵਾਸਤੇ। ਖਾਸ ਤੌਰ ਤੇ ਇੱਕ ਤਾਂ ਕਹਿੰਦੇ ਜੀ ਅਸੀਂ Immigration ਕੋਰਟਸ ਹੀ ਖਤਮ ਕਰ ਦੇਣੀਆਂ ਨੇ।
ਹੂੰ
ਬਿਲਕੁਲ, ਅਪੀਲ ਕਿੱਥੇ ਕਰੋਗੇ?
ਹੂੰ
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੀ Immigration ਕੋਰਟਸ ਹੀ ਖਤਮ ਹੋ ਗਈਆਂ ਤੇ ਫਿਰ ਜਿਹੜੇ ਜੱਜਸ ਨੇ ਉਹ ਵੀ ਵਿਹਲੇ ਹੋ ਜਾਣਗੇ।
ਜੀ।
ਉਹ ਕਹਿੰਦੇ ਜੀ ਐਕਟਿਵਿਸਟ ਜੱਜ ਸੀਗੇ, ਉਹ ਪਨਾਹ ਦੇ ਰਹੇ ਸੀ ਕਥਿਤ Refugees ਨੂੰ ਜਿਹੜੇ ਕਿ ਨਾਜਾਇਜ਼ ਤਰੀਕੇ ਦੇ ਨਾਲ UK ਦੇ ਵਿੱਚ ਦਾਖਲ ਹੋ ਰਹੇ ਸੀ।
ਹੂੰ
ਤੇ ਹੁਣ ਕਹਾਂਗੇ ਕਿ ਇੱਥੇ ਜਿਹੜੀਆਂ ਰਿਫਾਰਮਸ ਆ ਰਹੀਆਂ ਨੇ, ਆਖਰਕਾਰ ਉਹਦੇ ਵਿੱਚ ਕੀ ਹੈ? ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪਰਮਾਨੈਂਟ ਰੈਜ਼ੀਡੈਂਸੀ ਬੰਦ ਕਰ ਦਿੱਤੀ ਗਈ ਹੈ Refugees ਵਾਸਤੇ ਜਾਂ ਕੀਤੀ ਜਾ ਰਹੀ ਹੈ।
ਓਕੇ
ਹਾਲਾਂਕਿ ਹਲੇ ਕਾਨੂੰਨ ਕੋਈ ਬਿੱਲ ਲਾਗੂ ਨਹੀਂ ਹੋਇਆ, ਪਰ ਬੰਦ ਕੀਤੀ ਜਾ ਰਹੀ ਹੈ ਪੀਆਰ।
ਹੂੰ
ਸਭ ਤੋਂ ਵੱਡਾ ਜਿਹੜਾ ਝਟਕਾ ਹੈ ਕਿ ਤੁਹਾਨੂੰ ਭਾਈ ਕੋਈ ਪੀਆਰ ਨਹੀਂ ਮਿਲੂਗੀ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ UK ਦੇ ਵਿੱਚ ਦਾਖਲ ਹੋਇਆ। ਢਾਈ ਸਾਲ ਬਾਅਦ ਜੇ ਤੁਹਾਡਾ ਰੈਫਿਊਜੀ ਕਲੇਮ ਪਾਸ ਵੀ ਹੋ ਜਾਂਦਾ ਜਾਂ ਉਸ ਨੂੰ ਪ੍ਰਵਾਨ ਵੀ ਕਰ ਲਿਆ ਜਾਂਦਾ, ਤਾਂ ਹਰ ਢਾਈ ਸਾਲ ਬਾਅਦ ਇਸ ਨੂੰ ਰੀਨਿਊ ਕਰਵਾਉਣਾ ਹੋਊਗਾ, ਰੀਨਿਊਵਲ ਨਵਿਆਉਣਾ ਹੋਊਗਾ।
ਹੂੰ ਓਕੇ ਹੂੰ
ਤੁਹਾਨੂੰ ਪੀਆਰ ਮਿਲਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਦੇਖਾਂਗੇ ਪੰਦਰਾਂ ਵੀਹ ਸਾਲ ਬਾਅਦ ਜੇ ਕਿਤੇ ਕੋਈ ਗੱਲ ਬਣਦੀ ਹੋਈ ਤਾਂ।
ਹੂੰ
ਤੇ ਉਸ ਤੋਂ ਵੀ ਜ਼ਿਆਦਾ ਜੇ ਪੰਜ ਸਾਲ ਬਾਅਦ ਇਸ ਚੀਜ਼ ਦੀ ਸਮੀਖਿਆ, ਰਿਵਿਊ ਕੀਤਾ ਜਾਊਗਾ ਕਿ ਸੰਬੰਧਿਤ ਬੰਦੇ ਦਾ ਜੇ ਜੱਦੀ ਮੁਲਕ ਸੇਫ ਕੰਟਰੀ ਮੰਨਿਆ ਜਾਂਦਾ ਹੈ ਕਿ ਉੱਥੇ ਕੋਈ ਰੌਲਾ ਰੱਪਾ, ਕੋਈ ਖਰੂਦ ਜਾਂ ਕੋਈ ਜਾਨੀ ਨੁਕਸਾਨ ਦਾ ਖਤਰਾ ਨਹੀਂ ਹੈ, ਤਾਂ ਉਹ ਬੰਦੇ ਨੂੰ ਵਾਪਸ ਭੇਜ ਦਿੱਤਾ ਜਾਊਗਾ।
ਹੂੰ ਓਕੇ
ਮਤਲਬ Refugees ਦਾ ਭਵਿੱਖ ਹਨੇਰੇ ਦੇ ਵਿੱਚ, ਧੁੰਦਲਕੇ ਦੇ ਵਿੱਚ ਚਲਿਆ ਜਾਣਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਕਾਰਵਾਈ ਬਿਲਕੁਲ ਇਨ ਬਿਨ ਕਹਾਂਗੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਤਰਜ਼ ਤੇ, ਹਾਲਾਂਕਿ ਉਹ ਤਾਂ ਬਿਲਕੁਲ ਵੱਡੇ ਪੱਧਰ ਤੇ ਹੀ deport ਕਰ ਰਹੇ ਨੇ ਫੜ ਫੜ ਕੇ, ਪਰ ਇੱਥੇ ਵੀ ਘੱਟ ਗੁਜ਼ਾਰੀ ਨਹੀਂ ਜਾ ਰਹੀ।
ਹੂੰ ਹੂੰ
ਤੇ ਆਪਾਂ ਜੇ ਹੁਣ ਗੱਲ ਕੀਤੀ ਜਾਵੇ ਕਿ ਵਾਪਸੀ, ਇੱਥੇ ਲਾਲਚ ਵੀ ਦਿੱਤਾ ਜਾ ਰਿਹਾ ਪ੍ਰਵਿੰਦਰ ਸਿੰਘ ਜੀ, ਮਤਲਬ ਕਹਾਂਗੇ ਕਿ ਸਭ ਤੋਂ ਵੱਡਾ ਹੈ ਕਿ ਤਿੰਨ ਹਜ਼ਾਰ ਪਾਉਂਡ ਪਲੱਸ ਜਿਹੜੀ ਰਕਮ ਵਧਾ ਵਧਾਈ ਜਾ ਰਹੀ ਹੈ ਤਿੰਨ ਹਜ਼ਾਰ ਪਾਉਂਡ ਤੋਂ।
ਓਕੇ। ਹੂੰ
ਮਤਲਬ ਇਹਦਾ ਮਤਲਬ ਹੈ ਕਿ ਘੱਟੋ ਘੱਟ ਆਪਾਂ ਅੰਦਾਜ਼ਾ ਲਾ ਲਈਏ ਕਿ ਚਾਰ ਹਜ਼ਾਰ ਜਾਂ ਪੰਜ ਹਜ਼ਾਰ ਪਾਉਂਡ ਲੈ ਕੇ ਰਵਾਨਾ ਹੋ ਜਾਣਗੇ ਜਿਹੜੇ ਸੈਲਫ deport ਹੋਣਾ ਚਾਹੁੰਦੇ ਨੇ, ਸਵੈ ਇੱਛਾ ਦੇ ਨਾਲ ਕਹਿੰਦੇ ਆਪਣੇ ਮੁਲਕ ਵਾਪਸੀ ਕਰਨਗੇ, ਉਹਨਾਂ ਨੂੰ ਚਾਰ ਹਜ਼ਾਰ ਪਾਉਂਡ ਜਾਂ ਪੰਜ ਹਜ਼ਾਰ ਪਾਉਂਡ, ਹਾਲਾਂਕਿ ਵਧਾ ਹਾਲਾਂਕਿ ਕਿੰਨੀ ਹੁਣ ਵਧਾਈ ਗਈ ਹੈ ਫਿਲਹਾਲ ਕਲੀਅਰ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਕਿੰਨੇ ਚਾਰ ਹਜ਼ਾਰ ਪਾਉਂਡ ਮਿਲਣਗੇ ਜਾਂ ਪੰਤਾਲੀ ਸੌ ਪਾਉਂਡ ਮਿਲਣਗੇ ਜਾਂ ਪੰਜ ਹਜ਼ਾਰ ਪਾਉਂਡ ਮਿਲਣਗੇ।
ਹੂੰ ਹੂੰ ਹੂੰ
ਜੇ ਆਪਾਂ ਚਾਰ ਹਜ਼ਾਰ ਪਾਉਂਡ ਦਾ ਹੀ ਲਾ ਲਿਆ ਜਾਵੇ ਤਾਂ ਕਿੱਥੇ ਜਾ ਕੇ ਚਾਰ ਲੱਖ ਰੁਪਇਆ ਤਾਂ ਇੰਡੀਅਨ ਹੀ ਬਣ ਜਾਂਦਾ ਸਿੱਧੇ ਤੌਰ।
ਹੂੰ ਸੋ ਬਾਕੀ ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਨੂੰ ਲਾਲਚ ਦਿੱਤੇ ਜਾ ਰਹੇ ਨੇ, ਫਿਰ ਲੱਗਦਾ ਉਪਜੀਤ ਜੀ ਕਿ ਜਿਹੜੇ ਕਿ ਸੈਲਫ deport ਹੋਣਗੇ, ਆਉਣ ਵਾਲੇ ਸਮੇਂ ਦੇ ਵਿੱਚ UK ਦੇ ਦਰਵਾਜ਼ੇ ਉਹਨਾਂ ਲਈ ਖੁੱਲੇ ਰਹਿਣਗੇ, ਜਿਨ੍ਹਾਂ ਨੂੰ ਫੜ ਫੜ ਕੇ ਧੱਕਿਆ ਜਾਵੇਗਾ ਉਹਨਾਂ ਲਈ ਬੰਦ ਹੋ ਜਾਣਗੇ?
ਨਹੀਂ, ਦੇਖੋ, ਇਹ ਚੀਜ਼ਾਂ ਤਾਂ ਹੁਣ ਜਿਹੜੇ ਸੈਲਫ deport ਹੋ ਗਏ ਉਹ ਤਾਂ ਮੁੜ ਕੇ ਆਉਣ ਦਾ ਤਾਂ ਉਹਨਾਂ ਦਾ ਕੋਈ ਸਵਾਲ ਪੈਦਾ ਹੀ ਨਹੀਂ ਹੁੰਦਾ, ਕਿਉਂਕਿ ਨਵੀਆਂ immigration ਪਾਲਿਸੀਜ਼ ਇਸ ਤਰੀਕੇ ਦੀਆਂ ਲਿਆਂਦੀਆਂ ਜਾ ਰਹੀਆਂ ਨੇ ਕਿ ਉਹ ਦੁਬਾਰਾ ਆ ਹੀ ਨਾ ਸਕਣ।
ਹੂੰ
ਈਵਨ ਕਿ ਜੇ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਵੀ ਅਪਲਾਈ ਕਰਨਗੇ ਤਾਂ ਸ਼ਾਇਦ ਕਾਮਯਾਬ ਨਾ ਹੋ ਸਕਣ ਕਿ ਹੋ ਸਕਣ ਕਿਉਂਕਿ ਉਹਨਾਂ ਨੂੰ ਫਿਰ ਦੱਸਿਆ ਜਾਊਗਾ ਕਿ ਭਾਈ ਅਤੀਤ ਦੇ ਵਿੱਚ ਤੁਸੀਂ ਆਹ ਰੁਤਬੇ ਦੇ ਅਧੀਨ, immigration ਸਟੇਟਸ ਦੇ ਅਧੀਨ ਦਾਖਲ ਹੋਏ ਸੀ ਤੇ ਇਸ ਤਰੀਕੇ ਦੇ ਨਾਲ ਤੁਸੀਂ ਸਾਡੇ ਚਾਰ ਹਜ਼ਾਰ ਪੰਜ ਹਜ਼ਾਰ ਪਾਉਂਡ ਵੀ ਲੈ ਗਏ ਸੀਗੇ।
ਓਕੇ।
ਤੇ ਚਲੋ, ਪਰ ਇਹਦੇ ਵਿੱਚ ਵੈਲਫੇਅਰ ਕੱਟ ਵੀ ਮੌਜੂਦ ਹੈਗਾ ਜਿਹੜੇ ਉੱਥੇ ਮੌਜੂਦ ਨੇ, ਅਸਾਈਲਮ ਸੀਕਰਸ ਨੇ ਜਾਂ ਕਲੇਮੈਂਟਸ ਨੇ, ਤੇ ਇਹ ਜਿਹੜੇ ਹੋਟਲਸ ਦੇ ਵਿੱਚ ਪਨਾਹ ਦਿੱਤੀ ਜਾਂਦੀ ਹੈ ਉਹ ਵੀ ਦੋ ਹਜ਼ਾਰ ਉਨੱਤੀ ਤੱਕ ਖਤਮ ਕਰ ਦਿੱਤੀ ਜਾਣੀ ਹੈ ਕਹਾਣੀ, ਕਿ ਮਤਲਬ ਤੁਹਾਨੂੰ ਸਰਕਾਰੀ ਕੋਈ ਰਿਹਾਇਸ਼ ਨਹੀਂ ਮਿਲਣੀ।
ਅੱਛਾ। ਹੂੰ ਹੂੰ ਹੂੰ
ਹੁਣ ਜਿਹੜੇ ਉੱਥੇ ਜਾਂਦੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਸਰਕਾਰ ਅਕੋਮੋਡੇਸ਼ਨ ਦਿੰਦੀ ਹੈ, ਰਹਿਣ ਵਾਸਤੇ ਸਹੂਲਤ, ਜਿਵੇਂ ਕੈਨੇਡਾ ਦੇ ਵਿੱਚ ਵੀ ਹੈਗਾ ਕਈ ਥਾਵਾਂ ਤੇ।
ਓਕੇ। ਹੂੰ ਹੂੰ
ਤੇ ਇਸੇ ਕਰਕੇ ਕਿਊਬੈਕ ਗਵਰਨਮੈਂਟ ਨੇ ਇੱਕ ਵੇਲੇ ਸੱਤ ਸੌ ਪੰਜਾਹ ਮਿਲੀਅਨ ਡਾਲਰ ਦੀ ਆਰਥਿਕ ਸਹਾਇਤਾ ਉਹ ਟਰੂਡੋ ਸਰਕਾਰ ਤੋਂ, ਉਸ ਵੇਲੇ ਦੀ ਟਰੂਡੋ ਸਰਕਾਰ ਤੋਂ ਲਈ ਸੀ, ਸੱਤ ਸੌ ਪੰਜਾਹ ਮਿਲੀਅਨ ਡਾਲਰਸ ਉਸ ਵੇਲੇ, ਕਿ ਜੀ ਅਸੀਂ ਸਾਹਮਣੇ ਸਾਡੇ ਤੋਂ ਬਹੁਤ ਔਖੇ ਹੋਏ ਪਏ ਨੇ।
ਹੂੰ ਜੀ ਜੀ।
ਤੇ ਇਸੇ ਤਰੀਕੇ ਦਾ ਹੁਣ ਖਰਚਾ ਤਾਂ ਹੁੰਦਾ ਹੀ ਹੈ ਸਰਕਾਰਾਂ ਦਾ।
ਹੂੰ
ਤੇ ਮਸਲਾ ਇਹ ਹੈ ਕਿ ਇਲੀਗਲ ਜਿਹੜੀ ਮਾਈਗ੍ਰੇਸ਼ਨ ਹੈ ਉਸ ਨੂੰ ਰੋਕਣਾ। ਹੁਣ ਜੇ ਆਪਾਂ ਗੱਲ ਕੀਤੀ ਜਾਵੇ ਕਿ ਗ੍ਰਹਿ ਮੰਤਰੀ ਕੌਣ ਨੇ ਇਸ ਵੇਲੇ, ਫਸਟ ਮੁਸਲਿਮ ਤੇ ਕਹਾਂਗੇ ਸਾਊਥ ਏਸ਼ੀਅਨ ਸਭ ਤੋਂ ਅਬਵ ਆਲ ਪਾਕਿਸਤਾਨ ਦੀ ਸ਼ਬਾਨਾ ਮਹਿਮੂਦ, ਜਿਹੜੇ ਕਿ ਹੋਮ ਸੈਕਟਰੀ ਨੇ ਇਸ ਵੇਲੇ, ਉਹਨਾਂ ਵੱਲੋਂ ਇਹ ਸੁਧਾਰ ਜਾਂ ਕਹਿ ਸਕਦੇ ਹਾਂ ਪਾਲਿਸੀਜ਼ ਲਿਆਂਦੀਆਂ ਜਾ ਰਹੀਆਂ।
ਜੀ। ਹੂੰ ਹੂੰ
ਉਹਨਾਂ ਵੱਲੋਂ ਤਾਂ ਸੁਧਾਰ ਨੇ, ਜੇ ਆਪਾਂ ਕਹਾਂਗੇ ਕਿ ਅਸਾਈਲਮ ਕਲੇਮੈਂਟਸ ਦੇ ਨਜ਼ਰੀਏ ਤੋਂ ਦੇਖਿਆ ਦੇਖਿਆ ਜਾਵੇ ਤਾਂ ਤਬਾਹਕੁਨ ਫੈਸਲਾ ਹੀ ਹੈਗਾ। ਤੇ ਇਹ ਹੁਣ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਵੇਂ ਲਾਗੂ ਕੀਤਾ ਜਾਂਦਾ, ਕਿਉਂਕਿ ਇੰਨਾ ਸੌਖਾ ਵੀ ਨਹੀਂ ਹੋਣਾ ਇਸ ਇਹਨਾਂ ਨਵੇਂ ਨਵੀਆਂ ਪਾਲਿਸੀਜ਼ ਨੂੰ ਲਾਗੂ ਕਰਨਾ।
ਜੀ ਹੂੰ ਜੀ
ਪੀਆਰ ਬੰਦ ਹੋ ਗਈ, ਸਾਰਾ ਤੁਹਾਡਾ ਕਹਿ ਸਕਦੇ ਹਾਂ ਕਿ ਉੱਥੇ ਰਹਿਣ ਸਹਿਣ ਦਾ ਹਿਸਾਬ ਕਿਤਾਬ ਬੰਦ ਹੋ ਗਿਆ ਤੇ ਸੇਫ ਕੰਟਰੀ ਜੇ ਜਿਵੇਂ ਕੈਨੇਡਾ ਦੇ ਵਿੱਚ ਹੈ, ਕੈਨੇਡਾ ਦੀ ਲਿਸਟ ਦੇ ਵਿੱਚ ਜਿਹੜਾ ਕੰਟਰੀ ਸੇਫ ਮੰਨਿਆ ਜਾਂਦਾ ਉਸ ਦੇ ਨਾਗਰਿਕ ਨੂੰ ਤਾਂ ਅਸਾਈਲਮ ਮਿਲਣ ਦੇ ਚਾਂਸਸ ਹੀ ਜ਼ੀਰੋ ਹੋ ਜਾਂਦੇ ਆ।
ਹੂੰ
ਹਾਲਾਂਕਿ ਫਿਰ ਵੀ ਇੰਡੀਅਨਸ ਲੈ ਰਹੇ ਨੇ, ਉਹਨਾਂ ਦੇ ਵੀ ਕਿਤੇ ਨਾ ਕਿਤੇ ਮਾੜੇ ਮੋਟੇ ਕਲੇਮਸ ਅਪਰੂਵ ਹੋ ਰਹੇ ਨੇ।
ਹੂੰ
ਉਹ ਕਾਰਨ ਅੱਡ ਅੱਡ ਨੇ, ਉਹਦੇ ਵਿੱਚ ਫਿਰ ਰਿਲੀਜੀਅਸ ਕਹਿ ਸਕਦੇ ਆ, ਧਾਰਮਿਕ ਤੌਰ ਤੇ ਦਬੇ ਕੁਚਲੇ ਹੋਣਾ ਜਾਂ ਕਹਾਂਗੇ ਘੱਟ ਗਿਣਤੀ ਹੋਣ ਕਰਕੇ ਜਾਨ ਨੂੰ ਖਤਰਾ, ਉਸ ਤਰੀਕੇ ਦੀਆਂ ਫਿਰ ਸਿਆਸੀ ਬਦਲਾਖੋਰੀ, ਇਸ ਤਰੀਕੇ ਦੀਆਂ ਕੋਈ ਉਦਾਹਰਨਾਂ ਜਾਂ ਮਿਸਾਲਾਂ ਜਾਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ।
ਹੂੰ ਹੂੰ ਜੀ
ਤੇ ਵਾਕਈ ਹੈਰਾਨਕੁਨ ਹੈ। ਤੇ ਹੁਣ ਇਹ ਜਿਹੜੀ ਹੈਗੀ ਆਪਾਂ ਕਹਾਂਗੇ ਕਿ ਟੈਕਸ ਪੇਅਰ ਦੀ ਜਿਹੜੀ ਕਹਾਂਗੇ ਜਿਹੜੀ ਲੀਗਲ ਡਿਊਟੀ ਹੈ, Labour government will scrap a legal duty to provide asylum seekers with taxpayer funded support।
ਹੂੰ
ਮਤਲਬ ਉਹਨਾਂ ਨੂੰ ਹੁਣ ਕੋਈ ਕਾਨੂੰਨੀ ਸਹਾਇਤਾ ਵੀ ਨਹੀਂ ਮਿਲ ਸਕੂਗੀ।
ਯਾਨੀ ਕਿ ਸਭ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਕਿ ਬੰਦਾ ਜੇਕਰ ਮਦਦ ਲੈਣਾ ਵੀ ਚਾਹਵੇ, ਅਦਾਲਤਾਂ ਦਾ ਦਰਵਾਜ਼ਾ ਖਟਖਟਾਵੇ, ਤਾਂ ਉੱਥੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ।
ਬਿਲਕੁਲ ਇਹੀ ਕੀਤਾ ਜਾ ਰਿਹਾ ਕਿ ਜੀ ਹੁਣ ਭੀੜ ਜਿਹੜੀ ਕਹਾਂਗੇ UK ਚਾਹੇ ਕੋਈ ਵੀ ਮੁਲਕ ਹੋਵੇ ਵੱਧ ਰਹੀ ਹੈ, ਉਸ ਤੋਂ ਗਵਰਨਮੈਂਟਸ ਤੰਗ ਆ ਚੁੱਕੀਆਂ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਦਾਖਲ ਹੋ ਰਹੇ ਨੇ ਕਿਸ਼ਤੀਆਂ ਤੇ ਸਵਾਰ ਹੋ ਕੇ ਇੰਗਲਿਸ਼ ਚੈਨਲਸ ਦੇ ਥਰੂ। ਆਪਾਂ ਕੁਝ ਸਮਾਂ ਪਹਿਲਾਂ ਵੀ ਪ੍ਰੋਗਰਾਮ ਕੀਤਾ ਸੀ ਕਿ ਫਰਾਂਸ ਤੇ UK ਦਰਮਿਆਨ ਸਮਝੌਤਾ ਹੋਇਆ ਵਨ ਇਨ ਵਨ ਆਊਟ, ਕਿ ਬਸ ਆਪਾਂ ਜਿਹੜੇ ਅਸਾਈਲਮ ਕਲੇਮੈਂਟਸ ਨੇ ਆ ਜਿਹੜੇ ਕਿਸ਼ਤੀਆਂ ਰਾਹੀਂ ਆ ਰਹੇ ਨੇ ਇਹਨਾਂ ਨੂੰ ਨਹੀਂ ਵੜਨ ਦੇਣਾ ਹੈ, ਇਹਨਾਂ ਨੂੰ ਜਲਦ ਤੋਂ ਜਲਦ deport ਕਰ ਦਿੱਤਾ ਜਾਣਾ।
ਓਕੇ ਹੂੰ
ਬਾਕੀ ਪਿਛਲੇ ਸਮੇਂ ਦੌਰਾਨ ਆਪਾਂ ਦੇਖ ਹੀ ਲਿਆ ਕਿ ਕਿਵੇਂ ਇੰਗਲਿਸ਼ ਲੈਂਗੁਏਜ ਦੇ ਟੈਸਟ ਜਾਂ ਮਿਆਰ ਸਟੈਂਡਰਡਸ ਸਖਤ ਕਰ ਦਿੱਤੇ ਗਏ ਨੇ ਇੰਡੀਅਨਸ ਵਾਸਤੇ, ਉਹ ਵੀ ਮੁਸ਼ਕਲ ਹੋ ਜਾਣੇ students ਵਾਸਤੇ।
ਹੂੰ
ਸਪਾਊਸ ਵੀਜ਼ਾਸ ਵੀ ਖਤਮ ਕਰ ਦਿੱਤੇ ਗਏ ਨੇ, ਆਪਣੀ ਫੈਮਿਲੀ ਨਹੀਂ ਲਿਜਾ ਸਕਦੇ ਕੈਨੇਡਾ ਦੀ ਤਰਜ਼ ਤੇ ਬਿਲਕੁਲ, ਉਹ ਵੀ ਕਹਾਂਗੇ ਕਿ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ। ਤੇ ਇੰਡੀਆ ਤੋਂ ਜਾਣ ਵਾਲੇ students ਦੀ ਗਿਣਤੀ ਦੇ ਵਿੱਚ ਚਾਲੀ ਪਰਸੈਂਟ ਤੋਂ ਪੰਜਾਹ ਪਰਸੈਂਟ ਤਾਂ ਪਹਿਲਾਂ ਹੀ ਕਮੀ ਆ ਚੁੱਕੀ ਹੈ। ਤਾਂ ਇਸ ਕਰਕੇ ਹੁਣ ਇਹ ਦੂਜੇ ਪਾਸੇ ਵੀ ਕਹਾਂਗੇ ਕਿ ਉੱਥੇ ਜਾ ਕੇ ਵੀ ਕਲੇਮ ਕਰ ਦੇਣਾ, ਅਸਾਈਲਮ ਕਲੇਮ ਕਰ ਦੇਣਾ ਕਿ ਹਾਂਜੀ ਮੈਂ ਫਲਾਣੇ ਮੁਲਕ ਦੇ ਵਿੱਚ ਮੇਰੀ ਜਾਨ ਨੂੰ ਖਤਰਾ, ਤਾਂ ਉਹ ਸ਼ਾਇਦ ਨਹੀਂ ਮੰਨਿਆ ਜਾਊਗਾ।
ਓਕੇ ਸੋ ਬਾਕੀ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਉਪਜੀਤ ਜੀ, ਜੇ ਵਿਦੇਸ਼ੀ ਮੁਲਕਾਂ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣਾ ਇੰਨਾ ਸੌਖਾ ਹੈ, ਤਾਂ ਕੀ ਉਹਨਾਂ ਦਾ ਪ੍ਰਵਾਸੀਆਂ ਬਿਨਾਂ ਸਰ ਜਾਊਗਾ? ਕਿਉਂਕਿ ਬਹੁਤ ਸਾਰੇ ਖੇਤਰ ਅਜਿਹੇ ਨੇ, ਭਾਵੇਂ ਆਪਾਂ ਪ੍ਰਾਪਰਟੀ ਵਾਲਾ ਖੇਤਰ ਹੀ ਲਾ ਲਈਏ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਨੇ, ਹੋਰਨਾਂ ਵਪਾਰਕ ਅਦਾਰਿਆਂ ਦੇ ਵਿੱਚ ਪ੍ਰਵਾਸੀਆਂ ਦਾ ਕੰਮ ਚੱਲ ਰਿਹਾ ਹੈਗਾ।
ਬਿਲਕੁਲ, ਦੇਖੋ ਇੱਥੇ ਆਪਾਂ ਮਿਸਾਲ ਦੇ ਦਿੰਦੇ ਹਾਂ ਕਿ ਪ੍ਰਵਾਸੀਆਂ ਦੀ ਜ਼ਰੂਰਤ, ਹੁਣ ਈਰਾਨ ਵਾਸਤੇ ਇੰਡੀਅਨਸ ਨੂੰ ਵੀਜ਼ਾ ਫ੍ਰੀ ਸਫ਼ਰ ਦੀ ਸਹੂਲਤ ਮਿਲਦੀ ਸੀ।
ਬਗੈਰ ਵੀਜ਼ਾ ਤੋਂ ਇੰਡੀਅਨਸ ਈਰਾਨ ਜਾ ਸਕਦੇ ਸੀ, ਪਰ ਇਸ ਦੀ ਇਸ ਦਾ ਮਿਸਯੂਜ਼ ਸ਼ੁਰੂ, ਦੁਰਵਰਤੋਂ ਸ਼ੁਰੂ ਹੋ ਗਈ ਕਿ punjabi ਨੌਜਵਾਨਾਂ ਨੂੰ ਈਰਾਨ ਦੇ ਰਸਤੇ ਯੂਰਪੀਅਨ ਕੰਟਰੀਜ਼ ਵਿੱਚ ਭੇਜਣਾ ਸ਼ੁਰੂ ਕਰ ਦਿੱਤਾ ਗਿਆ।
ਓਕੇ।
ਤੇ ਪਿਛਲੇ ਸਮੇਂ ਦੌਰਾਨ ਕਿੰਨੀਆਂ ਹੀ ਮਿਸਾਲਾਂ ਆਈਆਂ ਕਿ ਉੱਥੇ ਕਬਾਇਲੀ ਲੋਕਾਂ ਨੇ ਫੜ ਲਏ punjabi ਨੌਜਵਾਨ ਜਾਂ ਏਜੰਟਾਂ ਦੀ ਮਤਲਬ ਮਿਲੀ ਭੁਗਤ ਦੇ ਨਾਲ ਫੜਵਾ ਦਿੱਤੇ ਗਏ।
ਅੱਛਾ।
ਇਹ ਵੀ ਹੈ, ਆਪ ਏਜੰਟਾਂ ਦੀ ਮਿਲੀ ਭੁਗਤ ਵੀ ਹੋ ਸਕਦੀ ਹੈ।
ਹੂੰ
ਚਲੋ ਕਬਾਇਲੀ ਲੋਕਾਂ ਨੇ ਆਪਣਾ ਵੀ ਕੋਈ ਰੋਟੀ ਪਾਣੀ ਚਲਾਉਣਾ ਹੁੰਦਾ ਕਿ ਹਾਂਜੀ ਲੰਘ ਰਹੇ ਨੇ ਫੜ ਲਓ, ਉਹ ਓਰੀਜਨਲ ਵੀ ਜੈਨੂਅਨ ਮਾਮਲਾ ਵੀ ਹੋ ਸਕਦਾ, ਪਰ ਜਾਨ ਤਾਂ ਮਾਪਿਆਂ ਦੀ ਇੱਥੇ ਟੰਗੀ ਜਾਂਦੀ ਸੀ ਨਾ ਸੂਲੀ ਤੇ, ਜਿਨ੍ਹਾਂ ਦੇ ਪੁੱਤ ਉੱਥੇ ਕਹਿੰਦੇ ਜੀ ਹਾਂ ਜੀ ਦੋ ਲੱਖ ਦਿਓ, ਤਿੰਨ ਲੱਖ ਦਿਓ, ਚਾਰ ਲੱਖ ਦਿਓ, ਫੇਰ ਛੱਡਾਂਗੇ।
ਹੂੰ
ਤੇ ਈਰਾਨ ਸਰਕਾਰ ਵੀ ਤੰਗ ਆ ਗਈ, ਉਹ ਕਹਿੰਦੇ ਹੁਣ ਬਾਈ ਨਵੰਬਰ ਤੋਂ ਬਿਲਕੁਲ ਰੀਸੈਂਟਲੀ ਉਹਨਾਂ ਨੇ ਕੋਈ ਲੰਮਾ ਚੌੜਾ ਚੱਕਰ ਪਾਇਆ ਹੀ ਨਹੀਂ, ਕਿਉਂਕਿ ਉੱਥੇ ਤਾਂ ਸਿੱਧਾ ਹੀ ਠਾਹ ਸੋਟਾ ਵਾਲਾ ਠਾਹ ਸੋਟੇ ਵਾਲਾ ਕੰਮ ਹੁੰਦਾ ਕਿ ਜੀ ਬਾਈ ਨਵੰਬਰ ਤੋਂ ਇੰਡੀਅਨਸ ਵਾਸਤੇ ਵੀਜ਼ਾ ਫ੍ਰੀ ਸਫ਼ਰ ਅਸੀਂ ਖਤਮ ਕਰ ਰਹੇ ਹਾਂ, ਬਿਲਕੁਲ ਐਕਸਪਲੋਇਟੇਸ਼ਨ ਹੈਗੀ, ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜਿਹੜੀ ਟ੍ਰੈਫਿਕਰਸ, ਹਿਊਮਨ ਹਿਊਮਨ ਟ੍ਰੈਫਿਕਰਸ ਵੱਲੋਂ ਕੀਤੀ ਜਾ ਰਹੀ ਸੀ।
ਹੂੰ ਹੂੰ ਹੂੰ
ਖਾਸ ਤੌਰ ਤੇ ਕਹਿੰਦੇ ਇਨਸੀਡੈਂਟਸ ਇੰਨੇ ਜ਼ਿਆਦਾ ਸਾਹਮਣੇ ਆ ਗਏ ਇੰਡੀਅਨ ਨੈਸ਼ਨਲਸ ਨਾਲ ਸੰਬੰਧਿਤ ਕਿ ਕਦੇ ਉਹ ਐਬਡਕਟ ਹੋ ਗਏ, ਕਦੇ ਉਹ ਗਾਇਬ ਹੋ ਗਏ, ਉਹਨਾਂ ਦਾ ਪਤਾ ਨਹੀਂ ਸੀ ਲੱਗਦਾ, ਜਦ ਕਿ ਕੋਈ ਲਾਲਚ ਦਿੱਤਾ ਜਾਂਦਾ ਸੀ ਉਹਨਾਂ ਨੂੰ ਕਿ ਹਾਂਜੀ ਬਹੁਤ ਤੁਹਾਨੂੰ ਪੌਂਡਸ ਦੇ ਵਿੱਚ, ਦਿਰਹਮਸ ਦੇ ਵਿੱਚ, ਡਾਲਰਾਂ ਦੇ ਵਿੱਚ ਵੱਡ ਮੋਟੀ ਤਨਖਾਹ ਵਾਲੀਆਂ ਨੌਕਰੀਆਂ ਦਵਾਈਆਂ ਜਾਣਗੀਆਂ, ਪਰ ਅਜਿਹਾ ਨਹੀਂ ਸੀ ਹੁੰਦਾ।
ਹੂੰ ਹੂੰ
ਸੇ ਹੁਣ ਤੇ ਰੇਸਿਸਟ ਅਬਿਊਜ਼, ਹੁਣ ਇਹ ਜਿਹੜੀ ਆਪਾਂ ਸ਼ਬਾਨਾ ਮਹਿਮੂਦ ਦੀ ਗੱਲ ਕਰ ਰਹੇ ਹਾਂ, ਇਹਨਾਂ ਤੇ ਦੋਸ਼ ਲੱਗ ਰਹੇ ਨੇ ਗੰਭੀਰ ਕਿਸਮ ਦੇ।
ਹੂੰ
ਚਲੋ ਹੁਣ ਉਹਨਾਂ ਨੇ ਉਹ ਤਾਂ ਆਪਣੀ ਡਿਊਟੀ ਅਦਾ ਕਰ ਰਹੇ ਨੇ। ਜੋ ਰੌਲਾ ਇਸ ਵੇਲੇ ਸਮੱਸਿਆ ਹੈ, ਉਹ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਟੈਕਸ ਪੇਅਰਸ ਦਾ ਪੈਸਾ ਖਰਚ ਹੋ ਰਿਹਾ, ਕਿ ਟੈਕਸ ਪੇਅਰਸ ਦਾ ਪੈਸਾ ਕਿਉਂ ਅਜਾਈਂ ਗਵਾਇਆ ਜਾਵੇ, ਜੇ ਇਹਨਾਂ ਨੂੰ ਰੋਕ ਪਹਿਲਾਂ ਹੀ ਰੋਕ ਦਿੱਤਾ ਜਾਵੇ, ਆਉਣ ਹੀ ਨਾ ਦਿੱਤਾ ਜਾਵੇ, ਜਾਂ ਪਾਲਿਸੀਜ਼ ਇੰਨੀਆਂ ਸਖਤ ਕਰ ਦਿੱਤੀਆਂ ਜਾਣ ਤਾਂ ਸ਼ਾਇਦ ਇਹ ਆਉਣਗੇ ਹੀ ਨਹੀਂ।
ਜੀ। ਹੂੰ ਜੀ ਜੀ। ਹੂੰ ਹੂੰ
ਹਾਲਾਂਕਿ ਡੋਨਲਡ ਟਰੰਪ ਦੇ ਮਾਮਲੇ ਦੇ ਵਿੱਚ ਇਹ ਸਹੀ ਸਾਬਤ ਹੋਈ ਹੈ, ਪਰ ਹਲੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮੈਕਸੀਕੋ ਦੇ ਬਾਰਡਰ ਦੇ ਥਰੂ ਆ ਰਹੇ ਨੇ, ਹਲੇ ਵੀ ਸੈਂਕੜਿਆਂ ਜਾਂ ਹਜ਼ਾਰਾਂ ਦੇ ਵਿੱਚ ਗਿਣਤੀ ਹੈ, ਮੌਜੂਦ ਹੈ।
ਹੂੰ ਜੀ
ਪਰ ਫਿਰ ਵੀ ਕਹਾਂਗੇ ਕੋਸ਼ਿਸ਼ ਤਾਂ ਕਰਨੀ ਬਣਦੀ ਹੈ ਸ਼ਬਾਨਾ ਮਹਿਮੂਦ ਵੱਲੋਂ, ਤੇ ਉਹ ਰੋਕਿਆ ਗਿਆ ਕਿ ਬੇਜਾ ਜਿਹੜੇ ਕਹਾਂਗੇ ਕਿ ਅੰਨ੍ਹੇਵਾਹ ਤਰੀਕੇ ਦੇ ਨਾਲ ਲੋਕ ਕਿਸ਼ਤੀਆਂ ਦੇ ਵਿੱਚ ਬਹਿ ਕੇ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਡਾਲਰ ਦੇ ਕੇ ਆ ਰਹੇ ਸੀਗੇ, ਤੇ ਉਹ ਰਾਹ ਦੇ ਵਿੱਚ ਫਿਰ ਕਿਸ਼ਤੀਆਂ ਵੀ ਡੁੱਬ ਜਾਂਦੀਆਂ ਸੀ।
ਜੀ।
ਅਜਿਹੇ ਜਿਹੜੇ ਹਿਊਮਨ ਐਕਟਿਵਿਸਟ ਨੇ ਜਾਂ ਹੋਰ ਜਥੇਬੰਦੀਆਂ ਨੇ ਫਿਰ ਇਸ ਚੀਜ਼ ਨੂੰ ਵੀ ਜ਼ਿਆਦਾ ਉਠਾਉਂਦੀਆਂ ਸੀ ਕਿ ਦੇਖੋ ਜੀ ਇਹ ਰੱਦੀ ਜੀ ਕਿਸ਼ਤੀ ਸੀ, ਉਹਦੇ ਵਿੱਚ ਸੱਤਰ ਅੱਸੀ ਬੰਦੇ ਬਹਿ ਗਏ ਤੇ ਉਹ ਰਾਹ ਦੇ ਵਿੱਚ ਡੁੱਬ ਗਈ।
ਹੂੰ
ਤੇ ਉਹਦਾ ਹੁਣ ਕੋਈ ਗੈਰੰਟੀ ਤਾਂ ਹੁੰਦੀ ਨਹੀਂ ਸੀ, ਪਤਾ ਨਹੀਂ ਕੱਚੀ ਪੱਕੀ ਜੀ ਕਿਸ਼ਤੀ, ਪੁਰਾਣੀ ਧਰਾਣੀ, ਕੱਚੜ ਫੱਕੜ, ਮਤਲਬ ਉਹ ਹਿਸਾਬ ਕਿਤਾਬ ਹੀ ਨਹੀਂ ਸੀ ਹੁੰਦਾ ਕਿ ਕਿੱਥੇ ਤੱਕ ਪੁੱਜੂਗੀ।
ਜੀ।
ਤੇ ਜਦੋਂ ਉਹ ਸਮੁੰਦਰੀ ਇਲਾਕੇ ਦੇ ਵਿੱਚ, ਡੂੰਘੇ ਸਮੁੰਦਰ ਦੇ ਵਿੱਚ ਜਾਂਦੀ ਸੀ ਤਾਂ ਅਕਸਰ ਹਾਦਸੇ ਵਾਪਰ ਜਾਂਦੇ ਸੀ।